ਪਿਛਲੇ ਕਈ ਦਿਨਾਂ ਤੋਂ ਲਗਾਤਾਰ ਹੋ ਰਹੀ ਬਰਸਾਤ ਦੇ ਕਾਰਨ ਪਿੰਡ ਸਰਾਲਾ ਕਲਾਂ ਦੇ ਗਰੀਬ ਪਰਿਵਾਰ ਦੇ ਮਕਾਨ ਦੀ ਛੱਤ ਡਿੱਗ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਘਰ ਦੀ ਛੱਤ ਡਿੱਗਣ ਕਾਰਨ ਘਰੇਲੂ ਸਮਾਨ ਦੱਬਣ ਤੇ ਹਜ਼ਾਰਾਂ ਰੁਪਏ ਦੇ ਨੁਕਸਾਨ ਹੋ ਗਿਆ ਹੈ। ਪੀੜਤ ਪਰਿਵਾਰ ਦੇ ਮੁਖੀ ਨਰੇਸ਼ ਕੁਮਾਰ ਨੇ ਦੱਸਿਆ ਕਿ ਖੁਸ਼ਕਿਸਮਤੀ ਨਾਲ ਇਹ ਘਟਨਾ ਉਸ ਸਮੇਂ ਵਾਪਰੀ ਜਦੋਂ ਘਰ ਦੇ ਅੰਦਰ ਕੋਈ ਵੀ ਮੈਂਬਰ ਮੌਜੂਦ ਨਹੀਂ ਸੀ, ਨਹੀਂ ਤਾਂ ਜਾਨੀ ਨੁਕਸਾਨ ਵੀ ਹੋ ਸਕਦਾ ਸੀ। ਉਸ ਦੇ ਮਕਾਨ ਦੀ ਛੱਤ ਡਿੱਗਣ ਨਾਲ ਉਸ ਦਾ ਸਾਰਾ ਘਰੇਲੂ ਸਾਮਾਨ ਨੁਕਸਾਨਿਆ ਗਿਆ ਹੈ। ਮਕਾਨ ਦੀ ਹਾਲਤ ਖਸਤਾ ਹੋ ਚੁੱਕੀ ਹੈ, ਪਰ ਅੱਜ ਤੱਕ ਉਸ ਨੂੰ ਕੱਚੇ ਮਕਾਨ ਨੂੰ ਪੱਕਾ ਕਰਨ ਦੇ ਲਈ ਸਰਕਾਰ ਵੱਲੋਂ ਪੈਸੇ ਕਦੇ ਨਹੀਂ ਮਿਲੇ, ਜਿਸ ਕਾਰਨ ਉਹ ਆਪਣੇ ਘਰ ਦੀ ਛੱਤ ਨੂੰ ਪੱਕਾ ਨਹੀਂ ਕਰ ਸਕਿਆ। ਨਰੇਸ਼ ਕੁਮਾਰ ਨੇ ਦੱਸਿਆ ਕਿ ਉਹ ਰੋਜ਼ਾਨਾ ਦਿਹਾੜੀ ਕਰਨ ਲਈ ਨੇੜਲੇ ਸ਼ਹਿਰ ਅੰਬਾਲਾ ਜਾਂਦਾ ਹੈ। ਉਸ ਦਾ ਪਰਿਵਾਰ ਵੀ ਮਜ਼ਦੂਰੀ ਕਰਕੇ ਆਪਣਾ ਗੁਜ਼ਾਰਾ ਕਰਦਾ ਹੈ। ਪੀੜਤ ਪਰਿਵਾਰ ਨੇ ਪੰਜਾਬ ਸਰਕਾਰ ਤੇ ਹਲਕਾ ਵਿਧਾਇਕ ਗੁਰਲਾਲ ਸਿੰਘ ਘਨੌਰ ਅਤੇ ਸਮਾਜ ਸੇਵੀ ਸੰਸਥਾਵਾਂ ਲੋਕਾਂ ਤੋਂ ਮਾਲੀ ਮਦਦ ਦੀ ਮੰਗ ਕੀਤੀ ਹੈ। ਕੈਮਰਾਮੈਨ ਅਭਿਸ਼ੇਕ ਸੂਦ ਦੇ ਨਾਲ ਐਚ ਐਸ ਬੈਂਸ ਦੀ ਰਿਪੋਰਟ।
ਕੀ ਨਾਮ ਹੈ ਵੀਰ ਜੀ?
ਬਲਵਿੰਦਰ ਸਿੰਘ ਜੀ।
ਕਿਹੜਾ ਪਿੰਡ ਹੈ?
ਸਰਾਲਾ ਕਲਾਂ ਜੀ।
ਕੀ ਹੋਇਆ ਉਰੇ ਦੱਸੀ?
ਇਹ ਜਿਵੇਂ ਕਿ ਬਰਸਾਤ ਲਗਾਤਾਰ ਤਿੰਨ ਚਾਰ ਦਿਨ ਤੋਂ ਚੱਲ ਰਹੀ ਹੈ ਜੀ, ਤਿੰਨ ਚਾਰ ਦਿਨ ਤੋਂ ਬਰਸਾਤ ਚੱਲਣ ਕਰਕੇ ਇਹ ਛੱਤ ਗਿਰ ਗਈ ਇਹਨਾਂ ਦੀ ਤੇ ਨੁਕਸਾਨ ਤੋਂ ਤਾਂ ਬਚਾਓ ਰਹਿ ਗਿਆ। ਇਹ ਜਾਨੀ ਨੁਕਸਾਨ ਤੋਂ ਤਾਂ ਇਹ ਹੈ ਨਹੀਂ ਸੀ, ਬੱਚੇ ਦਿਹਾੜੀ ਤੇ ਗਏ ਹੋਏ ਸੀ। ਚਲੋ ਇਹ ਪਿੱਛੋਂ ਛੱਤ ਡਿੱਗੀ ਆ ਤਾਂ ਨੁਕਸਾਨ ਹੋਇਆ। ਅਸੀਂ ਅਪੀਲ ਕਰਾਂਗੇ ਮੌਜੂਦਾ ਸਰਕਾਰ ਐਮਐਲਏ ਗੁਰਲਾਲ ਘਨੌਰ ਜੀ ਨੂੰ ਵੀ ਇਹਨਾਂ ਦੀ ਮਦਦ ਕੀਤੀ ਜਾਵੇ ਵੱਧ ਤੋਂ ਵੱਧ, ਤੇ ਅਸੀਂ ਤੁਹਾਡੇ ਮਾਧਿਅਮ ਰਾਹੀਂ ਪੰਜਾਬ ਜਿਹੜੇ ਕਿ ਪੰਜਾਬ ਦੇ ਸਮਾਜ ਸੇਵੀ ਨੇ, ਉਹਨਾਂ ਨੂੰ ਵੀ ਅਸੀਂ ਅਪੀਲ ਕਰਨ ਚਾਹਾਂਗੇ, ਇਹਨਾਂ ਦੀ ਜੋ ਮਦਦ ਹੋ ਸਕਦੀ ਆ ਉਹ ਕੀਤੀ ਜਾਵੇ ਜੀ। ਧੰਨਵਾਦ। ਜਿਹੜਾ ਪਰਿਵਾਰ ਆ ਜੀ ਦਿਹਾੜੀ ਮਜ਼ਦੂਰੀ ਕਰਨ ਵਾਲਾ ਆ, ਬਹੁਤ ਗਰੀਬ ਪਰਿਵਾਰ ਆ, ਬੱਚੇ ਛੋਟੇ ਆ ਜੀ, ਤੇ ਇਹਨਾਂ ਦੇ ਹਾਲਾਤ ਇਹ ਹੈ ਨਹੀਂ ਵੀ ਇਹ ਮਕਾਨ ਬਣਾ ਸਕਣ। ਤਾਂ ਅਸੀਂ ਅਪੀਲ ਕਰਾਂਗੇ ਸਮਾਜ ਸੇਵੀ ਤੇ ਐਮਐਲਏ ਗੁਰਲਾਲ ਘਨੌਰ ਜੀ ਨੂੰ ਵੀ ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਧੰਨਵਾਦ।
ਹਾਂਜੀ।
ਅਸੀਂ ਗਰੀਬ ਪਰਿਵਾਰ ਹਾਂ, ਬਰਸਾਤ ਕਰਕੇ ਛੱਤ ਸਾਰੀ ਗਿਰ ਗਈ, ਇੱਟ ਟੁੱਟ ਗਿਆ ਬਾਲੇ। ਅਸੀਂ ਦੋ ਜੀ, ਘਰਾਂ ਕੋਈ ਵੀ ਨਹੀਂ, ਦੋਨੋਂ ਬੱਚੇ ਤੇ ਨਾ ਅਸੀਂ। ਅਸੀਂ ਅੰਬਾਲਾ ਜਾਂਦਾ ਦਿਹਾੜੀ 'ਤੇ, ਇਹ ਰੈਗੇ 'ਚ ਜਾਂਦੀ ਆ, ਉੱਥੇ ਕੰਮ ਕਰ ਕੇ ਪੜੋਸੀ ਦਾ ਫੋਨ ਗਿਆ ਵੀ ਮਕਾਨ ਗਿਰ ਗਿਆ, ਛੱਤ ਗਿਰ ਗਈ, ਬਾਕੀ ਸਮਾਨ ਟੁੱਟ ਗਿਆ। ਬਾਕੀ ਉਹ ਮੌਕੇ ਕੋਈ ਹੈ ਨਹੀਂ ਤਾਂ ਦੋ ਜੀ ਆ ਮਤਲਬ ਤਿੰਨਾਂ ਚਾਰਾਂ ਮਤਲਬ ਜੀ।
ਪ੍ਰਸ਼ਾਸਨ ਤੋਂ ਕੀ ਮੰਗ ਹੈ ਤੁਹਾਡੀ?
ਸਾਸੂ ਇਹੀ ਹੈ ਜੀ, ਅਸੀਂ ਗਰੀਬ ਆ, ਕੁਛ ਵੀ ਨਹੀਂ ਕਰ ਸਕਦੇ, ਅਸੀਂ ਦਿਹਾੜੀਦਾਰ ਬੰਦੇ ਆ। ਇਹ ਕੁਛ ਦੇਖਾ ਤਾਂ ਕਰਾਵਾਂ ਕੁਛ। ਅਸੀਂ ਤਾਂ ਬੜਾ ਔਖਾ ਟਾਈਮ ਪਾਸ ਕਰ ਰਹੇ ਹਾਂ, ਕੱਟ ਰਹੇ ਹਾਂ।
ਸਾਡਾ ਤਾਂ ਬਹੁਤ ਸਮਾਨ ਟੁੱਟ ਗਿਆ ਜੀ।
ਅਸੀਂ ਤਾਂ ਦੇਖੋ ਜੀ ਗਰੀਬ ਪਰਿਵਾਰ ਤੋਂ ਹੈ ਜੀ। ਮੀਂਹ ਕਿੰਨੇ ਦਿਨਾਂ ਤੋਂ ਪੜ ਰਿਹਾ ਜੀ। ਦੇਖੋ ਜੀ, ਸਾਡਾ ਛੱਤ ਡਿੱਗ ਗਈ ਹੈ, ਸਾਡਾ ਸ- ਕਿੰਨਾ ਸਾ- ਸਮਾਨ ਦਾ ਨੁਕਸਾਨ ਹੋ ਗਿਆ ਜੀ। ਮਿਹਨਤ ਦਿਹਾੜੀਦਾਰ ਬੰਦੇ ਆ, ਸਵੇਰ ਤੋਂ ਜਿਹੜਾ ਕਮਾਉਂਦੇ ਆ ਉਹੀ ਖਾਂਦੇ ਹਾਂ ਅਸੀਂ ਤਾਂ। ਸਾਡੇ ਕੋਲ ਕੁਛ ਹੈ ਨਹੀਂ। ਸਾ- ਅਸੀਂ ਨੂੰ ਅਪੀਲ ਹੈ ਕਿ ਗੌਰਮੈਂਟ ਸਰਕਾਰ ਤੇ ਵੀ ਸਾਨੂੰ ਕੁਝ ਮਦਦ ਦਿੱਤੀ ਜਾਵੇ। ਸਾਡੇ ਕੋਲ ਇੰਨੀ ਮੈਂ ਹੈ ਨਹੀਂ ਹਿੰਮਤ ਕਿ ਅਸੀਂ ਮਕਾਨ ਦੁਬਾਰਾ ਖੜਾ ਕਰ ਲਈਏ। ਸਾਨੂੰ ਪਲੀਜ਼ ਕਰਕੇ ਸਾਨੂੰ ਮਦਦ ਦੀ ਲੋੜ ਹੈ।